जरा भी मंदभा एक नवे बच्चा प्रकाश तो जोड़े कश्यप मुनि है कश्मीर इन्हे प्यो का नहीं है अगर वो बच्चे उ कौम कारोबार दे रहे हैं उन्होंने हिम्मत करके उ ਉਹ ਮੰਨ ਨਹੀਂ ਆ ਕੇ ਚਲੇ ਜਾਣਾ ਸੀ ਤੁਹਾਨੂੰ 2-4 ਲੱਖ ਰੁਪਏ ਵਟਾ ਕੇ ਜਾਣਾ ਸੀ ਔਰ ਇਹਨਾਂ ਨੇ ਜਾਣ ਬੂਝ ਕੇ ਧਰਮ ਪੁੱਛ ਕੇ ਤੇ ਗੋਲੀ ਮਾਰੀ ਹੈ ਇਹ ਇਹਨਾਂ ਨੇ ਹੁਣ ਸਾਡੀ ਪੀਸ ਖਾੜਨੀ ਹੈ ਦੇਖੋ ਜੀ ਬਹੁਤ ਅੱਛੀ ਗੱਲ ਹੈ ਜਿਹੜੀ ਪਰਸਗਾਨ ਨੇ ਫੈਸਲਾ ਲਿਆ ਹੈ ਲੇਕਿਨ ਅਸੀਂ ਇਹਦੇ ਤੋਂ ਸੰਤੁਸ਼ਟ ਨਹੀਂ ਹਾਂਗੇ ਅਸੀਂ ਤਾਂ ਐਕਸ਼ਨ ਮੰਗਦੇ ਆ ਕਿ ਜਿਹੜੇ ਮਾਰੇ ਨੇ ਇਹ ਕੋਈ ਹਿੰਦੂ ਦਾ ਖੂਨ ਹੁਣ ਕੋਈ ਸਸਤਾ ਨਹੀਂ ਹੈਗਾ ਇਤੇ ਆ ਅਛੇ ਗਾਲਾਂ ਲੇਕਿਨ ਅਸੀਂ ਸੰਤੁਸ਼ਟ ਨਹੀਂ ਹੈ ਹਿੰਦੂ ਸੰਤੁਸ਼ਟ ਨਹੀਂ ਹੈ ਇਹਦੇ ਤੇ ਬਿਲਕੁਲ ਐਕਸ਼ਨ ਹੋਣਾ ਚਾਹੀਦਾ ਹੈ ਪਤਾ ਚਾ ਪੀਓਕੇ ਲੈਣਾ ਚਾਹੀਦਾ ਵਾਪਸ ਕਿਉਂ ਨਹੀਂ ਲੈਣਾ ਅਸੀਂ ਉਹਦੇ ਪਿਓ ਦਾ ਮਾਲ ਹੈ ਬਿਲਕੁਲ ਐਸ਼ਾਨੂ ਸਭ ਨੂੰ ਇਕੱਠੇ ਹੋ ਕੇ ਔਰ ਸੋਸ਼ਲ ਬਾਈਕਾਟ ਵੇਸ ਫਾਰਮ ਦਾ ਕਰਨਾ ਚਾਹੀਦਾ ਹੈ ਕਿ ਜਿਹੜੀ ਕੀ ਹੱਲ ਕੀਤਾ ਉਹਨਾਂ ਨੇ ਬੰਗਾਲ ਚ ਦੇਖੋ ਜਰਾ ਕਿ ਜਿੱਥੇ ਮਦਦ ਇਹਨਾਂ ਨੂੰ ਰੋਸ਼ ਮਾਰਚ ਮੈਂ ਆਹਵਾਨ ਕਰਾਂਗਾ ਤੁਹਾਡੇ ਮਾਤੇ ਨਾਲ ਕਿ ਇਹਨਾਂ ਨੂੰ ਵੀ ਰੋਸ਼ ਮਾਰਚ ਕੱਢਣ ਦਾ ਸ਼ੌਕਸਵਾ ਕਰਨ ਦਾ ਜਿਹੜਾ ਹੈ ਨਾ ਮੌਕਾ ਮਿਲਣਾ ਚਾਹੀਦਾ ਹੈ ਅਲੀਸ਼ਨਾਮ ਅਤੇ ਅਰਉਣ ਖੰਨਾ ਮਹਾਜਨ ਚੀਪ ਸ਼ਰੀਦਰ ਗਿਆਨਾਤੀ ਦੇ